ਕੁਝ ਦਿਨ ਪਹਿਲਾਂ ਦੀ ਗੱਲ ਹੈ, ਕਈ ਲੋਕਾਂ ਦੇ ਕਮੈਂਟ ਬਹੁਤ ਡਿਸਟਰਬਿੰਗ ਹੁੰਦੇ ਨੇ। ਆਲੋਚਕ ਹੋਣਾ ਇੱਕ ਅਲੱਗ ਗੱਲ ਹੁੰਦੀ ਹੈ, ਨਿੰਦਕ ਹੋਣਾ ਇੱਕ ਅਲੱਗ, ਤੇ ਇਹਨਾਂ ਵਿੱਚ ਜੋ ਫਰਕ ਹੈ ਉਹ ਸਭ ਸਮਝ ਆਉਂਦਾ ਹੈ। ਇਸੇ ਤੇ ਬੇਸਡ ਮੈਂ ਇੱਕ ਐਪੀਸੋਡ ਕੀਤਾ ਸੀ ਜਿਸ ਵਿੱਚ ਕਿ ਇਹਦੇ ਬਾਰੇ ਹੀ ਜ਼ਿਕਰ ਕੀਤਾ ਸੀ। ਪਰ ਹੋ ਜਾਂਦਾ ਹੈ, ਇਨਸਾਨ ਆ, ਕਈ ਵਾਰ ਕਿਸੇ ਦਾ ਕਿਹਾ ਹੋਇਆ ਦਿਲ ਤੇ ਲੱਗ ਜਾਂਦਾ ਹੈ। ਮੈਂ ਮੰਮੀ ਨੂੰ ਕਿਹਾ ਕਿ ਮੈਂ ਬਹੁਤ ਪਰੇਸ਼ਾਨ ਹੋ ਚੁੱਕੀ ਹਾਂ, ਕਈ ਵਾਰ ਤਾਂ ਦਿਲ ਕਰਦਾ ਹੈ ਕਿ ਜੋ ਕੰਮ ਕਰ ਰਹੀ ਹਾਂ ਇਹ ਛੱਡ ਦੇਵਾਂ। ਮੇਰੇ ਕੋਲੋਂ ਬਾਰ-ਬਾਰ ਉਹਨਾਂ ਗੱਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ, ਮੈਂ ਕਮੈਂਟਾਂ ਦੇ ਰਿਪਲਾਈ ਨਹੀਂ ਕਰ ਸਕਦੀ। ਮੰਮੀ ਮੇਰੀ ਗੱਲ ਬੜੇ ਆਰਾਮ ਨਾਲ ਸੁਣਦੇ ਰਹੇ, ਉਹਨਾਂ ਨੇ ਕੋਈ ਰਿਐਕਟ ਨਹੀਂ ਕੀਤਾ। ਉਹ ਮੇਰੇ ਸ਼ਾਂਤ ਹੋਣ ਦਾ ਇੰਤਜ਼ਾਰ ਕਰਦੇ ਸੀ ਤਾਂ ਕਿ ਮੈਂ ਆਪਣੇ ਅੰਦਰਲੀ ਸਾਰੀ ਭੜਾਸ ਕੱਢ ਦੇਵਾਂ। ਮੈਂ ਬੋਲੀ ਜਾ ਰਹੀ ਸੀ ਕਿ ਚੰਗੇ ਕੰਮ ਨੂੰ ਲੋਕੀ ਸਲਾਉਂਦੇ ਘੱਟ ਤੇ ਨਿੰਦਦੇ ਜ਼ਿਆਦਾ ਨੇ, ਲੋਕਾਂ ਨੂੰ ਖੁਸ਼ ਕਰਨਾ ਬਹੁਤ ਔਖਾ ਹੈ। ਫਿਰ ਮੇਰੇ ਮੰਮੀ ਨੇ ਬੜੇ ਪਿਆਰ ਨਾਲ ਮੈਨੂੰ ਸਮਝਾਇਆ ਕਿ ਪੁੱਤਰ, ਦੋ ਚਾਰ ਜਾਣਿਆਂ ਦੇ ਕਹੇ ਕਰਕੇ ਜੋ ਲੋਕੀ ਤੈਨੂੰ ਇੰਨਾ ਪਿਆਰ ਕਰਦੇ ਨੇ, ਤੇਰੇ ਪ੍ਰੋਗਰਾਮ ਨੂੰ ਬਹੁਤ ਜ਼ਿਆਦਾ ਸਲਾਉਂਦੇ ਨੇ, ਉਹਨਾਂ ਨੂੰ ਕਿਉਂ ਛੱਡਣਾ? ਲੋਕਾਂ ਦਾ ਤਾਂ ਕੰਮ ਹੀ ਹੁੰਦਾ ਹੈ ਬੋਲਣਾ, ਬੋਲਣ ਦੇ, ਕੋਈ ਫਰਕ ਨਹੀਂ ਪੈਣਾ ਚਾਹੀਦਾ ਤੈਨੂੰ। ਚੱਲ ਮੈਂ ਤੈਨੂੰ ਇੱਕ ਕਹਾਣੀ ਸੁਣਾਉਣੀ ਆ, ਸ਼ਾਇਦ ਤੂੰ ਸਮਝ ਜਾਵੇਂ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਮੈਨੂੰ ਵੀ ਕਿਤੇ ਨਾ ਕਿਤੇ ਉਡੀਕ ਸੀ ਕਿ ਮੇਰੀ ਮਾਂ ਕਿਸੇ ਨਾ ਕਿਸੇ ਕਹਾਣੀ ਦੇ ਹਵਾਲੇ ਨਾਲ ਹੀ ਮੈਨੂੰ ਗੱਲ ਸਮਝਾਵੇਗੀ। ਮੰਮੀ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਕਿ ਇੱਕ ਵਾਰ ਇੱਕ ਬੀਚ ਤੇ ਬਹੁਤ ਰਸ਼ ਸੀ। ਸਮੁੰਦਰ ਦੀ ਇੱਕ ਵੱਡੀ ਸਾਰੀ ਲਹਿਰ ਆਈ। ਉਹ ਲਹਿਰ ਆਪਣੇ ਨਾਲ ਕਾਫੀ ਕੁਝ ਵਹਾ ਕੇ ਲੈ ਕੇ ਵੀ ਆਈ ਤੇ ਵਹਾ ਕੇ ਲੈ ਵੀ ਗਈ। ਸਭ ਤੋਂ ਪਹਿਲਾਂ ਤਾਂ ਇੱਕ ਛੋਟੇ ਜਿਹੇ ਬੱਚੇ ਦੀ ਚੱਪਲ ਵਹਾ ਕੇ ਲੈ ਗਈ। ਉਸ ਨੂੰ ਬੜਾ ਗੁੱਸਾ ਆਇਆ। ਉਸਨੇ ਰੇਤੇ ਉੱਤੇ ਲਿਖ ਦਿੱਤਾ ਕਿ ਸਮੁੰਦਰ ਚੋਰ ਹੈ, ਕਿਉਂਕਿ ਉਹਦੀ ਚੱਪਲ ਲੈ ਗਈ ਸੀ। ਫਿਰ ਉਸ ਤੋਂ ਬਾਅਦ ਦੂਜੀ ਲਹਿਰ ਆਈ। ਉਸ ਲਹਿਰ ਦੇ ਨਾਲ ਬਹੁਤ ਸਾਰੀਆਂ ਮੱਛੀਆਂ ਆਈਆਂ ਜੋ ਕਿ ਮਛੁਆਰਿਆਂ ਨੇ ਜਾਲ ਵਿੱਚ ਫੜ ਲਈਆਂ। ਮਛੁਆਰੇ ਬਹੁਤ ਖੁਸ਼। ਉਹਨਾਂ ਨੇ ਰੇਤ ਉੱਤੇ ਲਿਖ ਦਿੱਤਾ ਕਿ ਸਮੁੰਦਰ ਸਾਡਾ ਪਾਲਣਹਾਰ ਹੈ।
ਫਿਰ ਉਹੀ ਸਮੁੰਦਰ ਤੇ ਉਹੀ ਲਹਿਰ ਜਦੋਂ ਆਈ ਤੇ ਆਪ ਦੀ ਲਹਿਰ ਦੇ ਵਿੱਚ ਹੀ ਉਹ ਇੱਕ ਬੰਦੇ ਨੂੰ ਵਹਾ ਕੇ ਲੈ ਗਈ। ਉਸ ਬੰਦੇ ਦੀ ਪਤਨੀ ਨੇ ਰੇਤ ਦੇ ਉੱਤੇ ਲਿਖ ਦਿੱਤਾ ਕਿ ਸਮੁੰਦਰ ਹਤਿਆਰਾ ਏ। ਫਿਰ ਦੁਬਾਰਾ ਸਮੁੰਦਰ ਦੀ ਲਹਿਰ ਆਈ ਤੇ ਉਹ ਆਪਣੇ ਨਾਲ ਕਿੰਨੀਆਂ ਸਿੱਪੀਆਂ ਲੈ ਆਈ, ਜਿਸ ਵਿੱਚ ਕਿ ਸੁੱਚੇ ਮੋਤੀ ਹੁੰਦੇ ਨੇ। ਉੱਥੇ ਇੱਕ ਗਰੀਬ ਬਜ਼ੁਰਗ ਬੰਦਾ ਟਹਿਲ ਰਿਹਾ ਸੀ। ਜਦੋਂ ਸਿੱਪੀਆਂ ਉਹਦੇ ਪੈਰ ਕੋਲ ਆਈਆਂ, ਉਹਨੇ ਉਹਨਾਂ ਨੂੰ ਖੋਲ੍ਹਿਆ ਤੇ ਖੁਸ਼ ਹੋ ਗਿਆ ਤੇ ਰੇਤੇ ਉੱਤੇ ਲਿਖ ਦਿੱਤਾ, ਸਮੁੰਦਰ ਦਾਨੀ ਹੈ। ਥੋੜ੍ਹੀ ਦੇਰ ਬਾਅਦ ਇੱਕ ਹੋਰ ਉੱਚੀ ਲਹਿਰ ਆਈ। ਉਹਨੇ ਸਭ ਦਾ ਲਿਖਿਆ ਹੋਇਆ ਮਿਟਾ ਕੇ ਰੱਖ ਦਿੱਤਾ। ਮੈਨੂੰ ਸਮਝ ਨਹੀਂ ਆਈ ਮੰਮੀ ਕੀ ਕਹਿਣਾ ਚਾਹੁੰਦੇ ਸੀ। ਫਿਰ ਮੰਮੀ ਨੇ ਵਿਸਥਾਰ ਨਾਲ ਦੱਸਿਆ। ਮੰਮੀ ਕਹਿੰਦੇ ਕੋਈ ਸਮੁੰਦਰ ਨੂੰ ਚੋਰ ਦੱਸਦਾ ਸੀ, ਕੋਈ ਹਤਿਆਰਾ ਦੱਸਦਾ ਸੀ, ਕੋਈ ਪਾਲਣਹਾਰ ਤੇ ਕੋਈ ਦਾਨੀ। ਪਰ ਇਸ ਦੇ ਨਾਲ ਸਮੁੰਦਰ ਨੂੰ ਕੋਈ ਫਰਕ ਨਹੀਂ ਪਿਆ। ਉਹਦੀਆਂ ਲਹਿਰਾਂ ਉਦਾਂ ਹੀ ਆਉਂਦੀਆਂ ਸੀ ਤੇ ਜਾਂਦੀਆਂ ਸੀ। ਉਹਨਾਂ ਨੇ ਉਸ ਦੀ ਪਰਵਾਹ ਵੀ ਨਹੀਂ ਕੀਤੀ। ਐਦਾਂ ਹੀ ਇਨਸਾਨ ਨੂੰ ਰਹਿਣਾ ਚਾਹੀਦਾ ਹੈ। ਜੇਕਰ ਅਸੀਂ ਲੋਕਾਂ ਦੀਆਂ ਗੱਲਾਂ ਤੇ ਜ਼ਿਆਦਾ ਧਿਆਨ ਦੇਵਾਂਗੇ ਤੇ ਸ਼ਾਇਦ ਅਸੀਂ ਆਪਣਾ ਅਸਤਿਤਵ ਖੋ ਦੇਵਾਂਗੇ, ਆਪਣੀ ਪਹਿਚਾਨ ਖੋ ਦੇਵਾਂਗੇ। ਇਸ ਕਰਕੇ ਆਪਣੇ ਆਪ 'ਚ ਮਸਤ ਰਹਿ ਕੇ ਆਪਣਾ ਕੰਮ ਕਰਨਾ ਚਾਹੀਦਾ ਹੈ। ਲੋਕਾਂ ਦਾ ਤਾਂ ਕੰਮ ਹੀ ਹੈ, ਖੁਦ ਕੁਝ ਕਰਨਾ ਨਹੀਂ, ਜੇ ਕੋਈ ਦੂਸਰਾ ਕਰਦਾ ਹੈ ਤੇ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਮੇਰੀ ਮਾਂ ਨੇ ਤਾਂ ਮੈਨੂੰ ਇਹੀ ਸਮਝਾਇਆ ਕਿ ਪੁੱਤਰ, ਸਾਫ਼ ਨੀਅਤ ਦੇ ਨਾਲ ਆਪਣਾ ਕੰਮ ਕਰੀ ਚੱਲ, ਬਾਕੀ ਪਰਮਾਤਮਾ ਤੇ ਛੱਡ ਦੇ। ਲੋਕਾਂ ਨੂੰ ਤਾਂ ਰੱਬ ਵੀ ਨਹੀਂ ਖੁਸ਼ ਕਰ ਸਕਦਾ, ਆਪਣਾ ਕਰਮ ਕਰ।